ਹਾਂਜੀ ਕਿਸਾਨ ਵੀਰੋ, ਕੱਦੂ 'ਚ ਸੁਹਾਗਾ ਫੇਰ ਰਹੇ ਹਾਂ। ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇੱਕ ਗੱਲ ਮੈਂ ਪਹਿਲਾਂ ਦੱਸਦਾ ਕਿ ਜੋ ਤਜਰਬਾ ਆ ਰਿਹਾ ਜਾਂ ਅਸੀਂ ਸਿੱਖ ਰਹੇ ਹਾਂ, ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹੀਦਾ। ਬਾਕੀ ਵਾਹੀ ਪ੍ਰਤੀ, ਖੇਤੀ ਪ੍ਰਤੀ ਬਹੁਤ ਤਜਰਬੇਕਾਰ ਕਿਸਾਨ ਬੈਠੇ ਨੇ। ਉਹ ਤਜਰਬੇਕਾਰ ਕਿਸਾਨ ਬੈਠੇ ਨੇ ਜਿਨ੍ਹਾਂ ਨੇ ਬਲਦਾਂ ਨਾਲ ਖੇਤੀ ਕੀਤੀ ਆ, ਹਲ ਵਾਹਿਆ। ਜਿਵੇਂ ਫਾਦਰ ਸਾਹਿਬ ਦੱਸਦੇ ਕਿ ਹਲ ਦੀ ਜੰਘੀ ਫੜੀ ਆ, ਕੱਲਾ ਕੱਲਾ ਸਿਆੜ ਕੱਢਿਆ, 3-3, 4-4 ਘੰਟੇ ਇੱਕ ਕਿੱਲੇ 'ਚ ਲੱਗਦੇ ਸੀ। ਉਹ ਤਜਰਬੇਕਾਰ ਕਿਸਾਨ ਵੀ ਬੈਠੇ ਨੇ, ਅਸੀਂ ਤਾਂ ਸਿੱਧਾ ਟਰੈਕਟਰਾਂ ਦੀਆਂ ਸੀਟਾਂ 'ਤੇ ਬੈਠ ਗਏ। ਸੋ ਹੁਣ ਗੱਲ ਕਰਦੇ ਹਾਂ ਕਿ ਜਦੋਂ ਵੀ ਅਸੀਂ ਕੱਦੂ ਵਿੱਚ ਸੁਹਾਗਾ ਫੇਰਦੇ ਹਾਂ, ਸਭ ਤੋਂ ਪਹਿਲਾਂ ਚਾਰ ਚੁਫੇਰੇ ਖੇਤ ਦੇ ਬੰਨੇ ਬੰਨੇ ਫੇਰਾ ਲਾਓ। ਫੇਰ ਖੇਤ ਨੂੰ ਚਾਹੇ ਪਾੜਾ ਸੁਹਾਗਾ ਮਾਰੋ, ਚਾਹੇ ਦੂਹਰਾ ਸੁਹਾਗਾ ਮਾਰੋ, ਬੰਨੇ ਦੇ ਲਾਗੇ ਸੁਹਾਗਾ ਨਹੀਂ ਖੜਨਾ। ਉਸ ਦਾ ਕਾਰਨ ਇਹ ਆ ਕਿ ਜੇ ਸੁਹਾਗਾ ਬਾਰ-ਬਾਰ ਬੰਨੇ ਦੇ ਕੋਲ ਜਾਵੇਗਾ, ਬੰਨੇ ਵਾਲੀਆਂ ਸਾਈਡਾਂ ਜਿਹੜੀਆਂ ਨੀਵੀਆਂ ਹੋਣੀਆਂ ਹੀ ਹੋਣੀਆਂ ਨੇ, ਚਾਹੇ ਲਿਫਟ ਚੱਕ ਕੇ ਸੁਹਾਗਾ ਮਾਰੋ, ਚਾਹੇ ਪੱਧਰਾ ਸੁਹਾਗਾ ਮਾਰੋ। ਤੇ ਜੇ ਬੰਨੇ ਤੋਂ ਹਟਵਾਂ ਸੁਹਾਗਾ ਫੇਰੋਗੇ, ਫੇਰ ਜੇ ਬੰਨਾ ਨੀਵਾਂ ਵੀ ਹੋਵੇਗਾ ਤਾਂ ਜੋ ਚਿਕੜੀ ਗਾਰਾ ਹੁੰਦਾ ਉਹ ਬੰਨੇ ਵੱਲ ਨੂੰ ਜਾਵੇਗਾ, ਤਾਂ ਬੰਨੇ ਵਾਲੀਆਂ ਸਾਈਡਾਂ ਬਰਾਬਰ ਹੋ ਜਾਣਗੀਆਂ, ਕਿਉਂਕਿ ਪਾਣੀ 'ਚ ਗਾਰਾ ਨਰਮ ਹੁੰਦਾ, ਉਹ ਸੁਹਾਗੇ ਨਾਲ ਸਾਈਡਾਂ ਨੂੰ ਬੰਨੇ ਵੱਲ ਜਾਣਾ ਹੀ ਜਾਣਾ। ਤੁਸੀਂ ਹੁਣ ਆਹ ਦੇਖਿਓ, ਅਸੀਂ ਬੰਨੇ ਦੇ ਲਾਗੇ ਸੁਹਾਗਾ ਖੜਦੇ ਨਹੀਂ ਹੈਗੇ, ਪਹਿਲਾਂ ਫੇਰਾ ਲਾਈਦਾ।